ਸਾਰੇ ਭੈਣ ਭਰਾਵਾਂ ਨੂੰ ਨਮਸਕਾਰ। ਮੈਂ ਰਜੇਸ਼ ਸ਼ਰਮਾ, SHREE KRISHNA PROPERTIES ਤੋਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਜੀ। ਇਹ ਸਤਾਈ ਜਮ੍ਹਾਂ ਸਤਾਈ ਚੁਰੰਜਾ ਏਕੜ ਜ਼ਮੀਨ ਹੈ ਜੀ। ਜ਼ਮੀਨ ਹੈਗੀ ਹੈ ਜੀ ਤਹਿਸੀਲ ਤਲਵਾੜਾ, ਡਿਸਟ੍ਰਿਕਟ ਹੁਸ਼ਿਆਰਪੁਰ, ਫੋਰ ਸੇਲ ਹੈ ਜੀ। ਚੁਰੰਜਾ ਕਿੱਲੇ ਹੈ ਜੀ, ਝੋਨਾ ਲੱਗਾ ਆ, ਚਾਲੀ ਫੁੱਟ 'ਤੇ ਪਾਣੀ ਆ, ਪੰਜ ਟਿਊਬਵੈੱਲ ਕਨੈਕਸ਼ਨ ਆ, ਘਰ ਵਿੱਚ ਬਣਿਆ ਜੀ, ਥ੍ਰੀ ਬੈੱਡਰੂਮ, ਨੀਚੇ ਪੂਰਾ ਵੱਡਾ ਹਾਲ ਹੈ ਜੀ, ਟਰੈਕਟਰ ਟਰਾਲੀਆਂ ਖੜ੍ਹੇ ਕਰਨ ਲਈ ਅਤੇ ਉੱਪਰ ਰਹਿਣ ਵਾਸਤੇ ਵਧੀਆ ਘਰ ਬਣਿਆ ਸਾਰਾ। ਥੱਲੇ ਜਿਹੜਾ ਹੈਗਾ ਇਹ ਵੱਡਾ ਹਾਲ ਹੈ ਜੀ। ਇਹ ਜ਼ਮੀਨ ਫੋਰ ਸੇਲ ਹੈ ਜੀ। ਅਠਤਾਲੀ ਸੌ ਚਾਲੀ ਗਜ ਦਾ ਕਿੱਲਾ, ਚੁਰੰਜਾ ਕਿੱਲੇ, ਸਤਾਈ ਜਮ੍ਹਾਂ ਸਤਾਈ, ਦੋ ਭਰਾਵਾਂ ਦੀ ਜ਼ਮੀਨ ਹੈ ਜੀ। ਥੋੜ੍ਹਾ ਜਿਹਾ ਮੌਸਮ ਖਰਾਬ ਹੈ ਜੀ, ਬੱਦਲਵਾਈ, ਮੀਂਹ ਮੂੰਹ ਜਿਹਾ ਪੈਣ ਡਿਆ, ਉਹਦੇ ਕਰਕੇ ਜਿਹੜੀ ਪਿਕਚਰ ਹੈ ਥੋੜ੍ਹੀ ਧੁੰਦਲੀ ਜਿਹੀ ਹੈ। ਇਹ ਜ਼ਮੀਨ ਫੋਰ ਸੇਲ ਹੈ ਜੀ, ਵਧੀਆ ਮੋਟੀ ਜ਼ਮੀਨ। ਹਲਕਾ ਫੁਲਕਾ ਏਰੀਏ ਦੇ ਵਿੱਚ ਜ਼ਮੀਨਾਂ 'ਚ ਪੱਥਰ ਹੈਗਾ, ਲੇਕਿਨ ਪਾਣੀ ਦਾ ਲੈਵਲ ਉੱਪਰ ਹੈ ਜੀ। ਇੱਕ ਜਿਹੜੀ ਹੈਗੀ ਹੈ ਜੀ ਲਗਭਗ ਤੁਸੀਂ ਲਗਾਓ ਕਿ ਦੋ ਕੁ ਕਿੱਲੇ ਪੱਕੇ ਰੋਡ 'ਤੇ ਲੱਗਦੀ, ਪਰ ਪੱਕਾ ਰੋਡ ਵੀ ਕੱਚੇ ਰੋਡ ਵਰਗਾ ਹੀ ਹੈ। ਅਠਤਾਲੀ ਸੌ ਚਾਲੀ ਗਜ, ਚੁਰੰਜਾ ਕਿੱਲੇ ਜ਼ਮੀਨ ਫੋਰ ਸੇਲ, ਡਿਸਟ੍ਰਿਕਟ ਹੁਸ਼ਿਆਰਪੁਰ, ਤਹਿਸੀਲ ਤਲਵਾੜਾ। ਸਟੈਂਡਰਡ ਏਕੜ ਹੈ ਜੀ, ਪੰਜ ਟਿਊਬਵੈੱਲ ਕਨੈਕਸ਼ਨ, ਉਹ ਜਿਹੜਾ ਨਹਿਰੀ ਪਾਣੀ ਵੀ ਹੈ ਜੀ। ਜਿਹੜੀ ਪ੍ਰਾਈਸ ਹੈ ਜੀ, ਇਹਦੀ ਐਕਸਪੈਕਟੇਸ਼ਨ ਜਿਹੜੀ ਹੈਗੀ ਹੈ ਜੀ ਪ੍ਰਾਈਸ ਦੀ, ਉਹ ਤੀਹ ਲੱਖ ਰੁਪਏ ਕਿੱਲੋ ਹੈ ਕਿੱਲਾ ਜੀ। ਚਾਰ ਦਾ ਪ੍ਰੈਸ਼ਰ ਹੈ ਜੀ, ਵਧੀਆ ਪਾਣੀ ਹੈ। ਤੀਹ ਲੱਖ ਦੀ ਡਿਮਾਂਡ, ਬਾਕੀ ਜੀ ਟਰਮ ਐਂਡ ਕੰਡੀਸ਼ਨ 'ਤੇ ਮੌਕੇ ਦੀ ਗੱਲ ਹੁੰਦੀ ਹੈ। ਸਤਾਈ ਜਮ੍ਹਾਂ ਸਤਾਈ, ਚੁਰੰਜਾ ਕਿੱਲੇ ਫੋਰ ਸੇਲ। ਜਿਹੜੀ ਜ਼ਮੀਨ ਹੈ ਜੀ, ਨੀਚੇ ਜਿਹੜੀ ਬੈਲਟ ਹੈਗੀ ਹੈ ਹੈਗੀ ਸਟੋਨੀ ਬੈਲਟ ਆ, ਬਟ ਫਸਲਾਂ ਸਾਰੀਆਂ ਹੁੰਦੀਆਂ ਜੀ। ਕੋਈ ਦਫਾ ਨਹੀਂ, ਕੋਈ ਸੈਕਸ਼ਨ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਕ੍ਰੈਸ਼ਰ ਇੰਡਸਟਰੀ ਚਾਹਵੇ ਤਾਂ ਉਹ ਵੀ ਡਿਵੈਲਪ ਹੋ ਸਕਦੀ ਹੈ। ਸਫੈਦਾ, ਪਪੂਲਰ ਬਾਗ ਲਗਾਉਣਾ ਹੋਵੇ ਤਾਂ ਇਹ ਸਾਰੀਆਂ ਆਪਸ਼ਨਸ ਹੈਗੀਆਂ ਜੀ। ਅਠਤਾਲੀ ਸੌ ਚਾਲੀ ਗਜ ਦਾ ਕਿੱਲਾ, ਸਟੈਂਡਰਡ ਏਕੜ, ਜ਼ਿਲ੍ਹਾ ਹੁਸ਼ਿਆਰਪੁਰ, ਜ਼ਮੀਨ ਵਿਕਾਊ। ਆਪਾਂ ਚੱਲ ਰਹੇ ਹਾਂ ਜੀ ਸਾਰੀ ਦੇ ਵਿੱਚ ਨਾਲ ਨਾਲ ਘੁੰਮ ਰਹੇ ਹਾਂ। ਜੇ ਪਹਿਲੇ ਸਤਾਈ ਕਿੱਲੇ ਆ ਜੀ, ਦੂਸਰੇ ਸਤਾਈ ਕਿੱਲੇ ਥੋੜ੍ਹੇ ਜਿਹੇ ਨੀਵੇਂ ਆ, ਦੋ ਵਿੱਚ ਨਾਲੇ ਜਾਂਦੇ ਆ। ਇੱਕ ਬਾਰਾਂ ਮਹੀਨੇ ਪਾਣੀ ਚੱਲਦਾ ਜੀ, ਯਾਨੀ ਕਿ ਅਸੀਂ ਸੂਏ ਦਾ ਪਾਣੀ ਵੀ ਲੈ ਸਕਦੇ ਹਾਂ ਜੀ ਅਤੇ ਆਪਣੇ ਟਿਊਬਵੈੱਲਾਂ ਦਾ ਪਾਣੀ ਵੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕੁਝ ਸਾਲਾਂ ਦੇ ਬਾਅਦ ਜੇ ਅਸੀਂ ਚਾਹੀਏ ਇੱਥੇ ਕ੍ਰੈਸ਼ਰ ਇੰਡਸਟਰੀ ਡਿਵੈਲਪ ਕਰਨਾ, ਉਹ ਪੱਥਰ ਹੈਗਾ ਜ਼ਮੀਨ ਦੇ ਵਿੱਚ, ਬਟ ਮਿੱਟੀ ਮਿੱਟੀ ਵੀ ਹੈ, ਇਹ ਵੀ ਹੋ ਸਕਦਾ ਜੀ। ਅਠਤਾਲੀ ਸੌ ਚਾਲੀ ਗਜ ਦਾ ਕਿੱਲਾ, ਡਿਸਟ੍ਰਿਕਟ ਹੁਸ਼ਿਆਰਪੁਰ, ਫੋਰ ਸੇਲ।
ਕਈ ਵੀਰ ਭੈਣ ਭਰਾਵਾਂ ਦਾ ਮੈਸੇਜ ਆਉਂਦਾ ਜੀ, ਚਾਹੇ ਕਈਆਂ ਦੇ ਕਮੈਂਟ ਹੁੰਦੇ ਆ ਜੀ ਕਿ ਫੋਨ ਨਹੀਂ ਚੱਕਦੇ ਜੀ। ਕਈ ਵਾਰ ਜੀ ਸਵੇਰੇ ਸ਼ਾਮ ਕਈ ਵਾਰ ਫੋਨ ਨਹੀਂ ਵੀ ਚੱਕ ਹੁੰਦਾ, ਤਾਂ ਤੁਸੀਂ WhatsApp 'ਤੇ ਮੈਸੇਜ ਛੱਡ ਸਕਦੇ ਆ। ਟਾਈਮ ਫਿਕਸ ਕਰਕੇ, ਅਪੁਆਇੰਟਮੈਂਟ ਫਿਕਸ ਕਰਕੇ ਤੁਸੀਂ ਜ਼ਮੀਨ ਦੇਖ ਸਕਦੇ ਆ। ਪੱਚੀ ਸੌ ਰੁਪਈਆ ਅਪੁਆਇੰਟਮੈਂਟ ਫੀਸ ਹੈ ਜੀ ਜ਼ਮੀਨ ਦਿਖਾਉਣ ਦੀ। ਇੱਕ, ਦੋ, ਚਾਰ ਜ਼ਮੀਨਾਂ ਜਿਹੜੀਆਂ ਵੀ ਤੁਹਾਡੇ ਬਜਟ 'ਚ ਹੋਣਗੀਆਂ, ਉਹ ਦਿਖਾਈਆਂ ਜਾਂਦੀਆਂ। ਜੇ ਤੁਸੀਂ ਕੋਈ ਜ਼ਮੀਨ ਪਸੰਦ ਕਰਦੇ ਹੋ ਤਾਂ ਕਮਿਸ਼ਨ 'ਚੋਂ ਪੱਚੀ ਸੌ ਰੁਪਈਆ ਤੁਸੀਂ ਕੱਟ ਸਕਦੇ ਆ। ਅਤੇ ਅਠਤਾਲੀ ਸੌ ਚਾਲੀ ਗਜ ਦਾ ਕਿੱਲਾ, ਝੋਨਾ ਵਧੀਆ ਹੋਇਆ ਜੀ, ਫੋਰ ਸੇਲ ਹੈ ਜੀ। ਆਪਾਂ ਚੱਲ ਰਹੇ ਹਾਂ ਜੀ ਨਾਲ ਨਾਲ। ਆਹ ਸਾਰਾ ਝੋਨਾ ਲੱਗਾ ਜੀ। ਇੱਥੋਂ ਚੱਲ ਗਏ ਆਪਾਂ। ਆ ਗਿਆ ਜੀ ਆਪਣਾ ਪਾਣੀ ਦਾ ਸੂਆ ਕਹਿ ਦਿਓ ਇਹਨੂੰ, ਚਾਹੇ ਆਪਾਂ ਨਹਿਰ ਕਹਿ ਦਈਏ, ਅਤੇ ਬਾਰਾਂ ਮਹੀਨੇ ਪਾਣੀ ਚੱਲਦਾ ਜੀ, ਯਾਨੀ ਕਿ ਪਾਣੀ ਦੀ ਕੋਈ ਘਾਟ ਨਹੀਂ ਹੈ ਜੀ। ਆਹ ਹੁਣੇ ਹੀ ਪੂਰੇ ਪੰਜਾਬ 'ਚ ਫਲੱਡ ਆਇਆ ਜੀ, ਕੋਈ ਪਾਣੀ ਦੀ ਮਾਰ ਨਹੀਂ ਹੈ ਕਿ ਫਸਲਾਂ ਤਬਾਹ ਹੋਣ ਵਾਲਾ ਕੰਮ ਨਹੀਂ ਹੈ। ਉਹਦਾ ਜ਼ਰੂਰ ਹੈ ਕਿ ਜਦੋਂ ਬਰਸਾਤ ਹੁੰਦੀ ਹੈ ਜੀ, ਜ਼ਿਆਦਾ ਮੀਂਹ ਪੈਂਦੇ ਤਾਂ ਥੋੜ੍ਹਾ ਬਹੁਤਾ ਖੇਤਾਂ ਦਾ ਪਾਣੀ ਖੇਤਾਂ 'ਚ ਆ ਜਾਂਦਾ। ਝੋਨੇ ਖੜ੍ਹੇ ਆ, ਫਸਲ ਤਿਆਰ ਆ। ਜਿਹੜੇ ਵੀ ਵੀਰ ਭੈਣ ਭਰਾ ਇੰਟਰਸਟਿਡ ਹੋਣ, WhatsApp 'ਤੇ ਕੰਟੈਕਟ ਕਰਕੇ ਜ਼ਮੀਨ ਦੇਖ ਸਕਦੇ ਆ ਜੀ। ਕਿਸੇ ਵੀਰ ਭੈਣ ਭਰਾ ਨੇ ਪੰਜਾਬ ਦੇ ਵਿੱਚ ਕਿਤੇ ਕੋਈ ਪ੍ਰਾਪਰਟੀ ਖਰੀਦਣੀ ਹੈ ਜਾਂ ਵੇਚਣੀ ਹੈ ਜੀ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਪੰਜਾਬ 'ਚ, ਪੰਜਾਬ ਤੋਂ ਬਾਹਰ ਵੀ। ਅਤੇ ਜਿਹੜੇ ਵੀਰ ਭੈਣ ਭਰਾ ਪਹਿਲੀ ਵਾਰੀ ਚੈਨਲ 'ਚ ਆਏ ਆ ਜੀ, ਆਹ ਦੇਖੋ ਜੀ ਝੋਨਾ, ਆਹ ਸਿੱਧਾ ਖੇਤ ਗਿਆ, ਉਹ ਅੱਗੇ ਘਰ ਆ ਗਿਆ। ਰਾਈਟ ਹੈਂਡ ਸਾਈਡ 'ਤੇ ਬੰਨਿਆਂ 'ਤੇ ਸਫੈਦਾ ਲੱਗਾ ਆ। ਆਹ ਜਿਹੜੀ ਜ਼ਮੀਨ ਇੱਧਰ ਵਾਲੇ ਕੁਛ ਕਿੱਲੇ ਥੋੜ੍ਹੇ ਜਿਹੇ ਨੀਵੇਂ ਆ ਜੀ। ਕਮਾਦ ਬਹੁਤ ਵਧੀਆ ਹੁੰਦਾ ਜੀ ਇਸ ਬੈਲਟ ਦੇ ਵਿੱਚ। ਅਠਤਾਲੀ ਸੌ ਚਾਲੀ ਗਜ ਦਾ ਕਿੱਲਾ, ਜਿਹੜਾ ਵੀਰ ਭੈਣ ਭਰਾ ਇੰਟਰਸਟਿਡ ਹੋਵੇ ਜੀ, ਉਹ ਸੰਪਰਕ ਕਰ ਸਕਦਾ। ਅਤੇ ਵੀਡੀਓ ਵਾਚ ਕਰਨ ਲਈ ਜਿਹੜੇ ਵੀਰ ਭੈਣ ਭਰਾ ਪਹਿਲੀ ਵਾਰੀ ਚੈਨਲ 'ਚ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਘੰਟੀ ਦੇ ਬਟਨ ਨੂੰ ਪ੍ਰੈਸ ਕਰਿਓ, ਜਿਹੜਾ ਬੈਲ ਆਈਕੋਨ ਹੈ ਜੀ ਉਹਨੂੰ ਦੱਬਿਓ, ਯਾਨੀ ਕਿ ਪ੍ਰੈਸ ਕਰਿਓ, ਤਾਂ ਜੋ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਵੀਡੀਓ ਵਾਚ ਕਰਨ ਲਈ ਧੰਨਵਾਦ, ਨਮਸਕਾਰ, ਸਤਿ ਸ੍ਰੀ ਅਕਾਲ, ਜੈ Shri Krishna. Please subscribe my channel. ਤੇ ਤੁਹਾਡੀ ਕੋਈ ਵੀ ਕੁਆਰੀ ਹੋਵੇ ਜੀ ਤਾਂ ਤੁਸੀਂ WhatsApp 'ਤੇ ਸੈਂਡ ਕਰ ਸਕਦੇ ਹੋ। ਦੇਖੋ ਜੀ, ਇਹ ਜ਼ਮੀਨ, ਝੋਨੇ ਦੀ ਵਧੀਆ ਪ੍ਰੋਡਕਸ਼ਨ ਹੁੰਦੀ ਹੈ ਜੀ। ਕਣਕ, ਝੋਨਾ, ਕਮਾਦ, ਮੱਕੀ, ਇਹ ਸਾਰੀਆਂ ਫਸਲਾਂ ਵਧੀਆ ਹੁੰਦੀਆਂ। ਅਤੇ ਪੰਜ ਟਿਊਬਵੈੱਲ ਕਨੈਕਸ਼ਨ ਹੈ ਜੀ। ਤੋ thank you ਜੀ।